ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣੇ ਪਰਿਵਾਰ ਸਮੇਤ ਪਹਿਲੇ ਦਿਨ ਰਿਸ਼ੀਕੇਸ਼ ਪਹੁੰਚ ਕੇ, ਉਸ ਤੋਂ ਬਾਅਦ ਸਵੇਰ 5 ਵਜੇ ਜਦੋਂ ਰਿਸ਼ੀਕੇਸ਼ ਤੋਂ ਅਸੀਂ ਗੋਬਿੰਦ ਘਾਟ ਲਈ ਚੱਲੇ ਅਤੇ ਯਾਤਰਾ ਆਰੰਭ ਕੀਤੀ। ਉਸ ਤੋਂ ਬਾਅਦ ਦੇਵ ਪ੍ਰਯਾਗ, ਦੋ ਨਦੀਆਂ ਦਾ ਸੰਗਮ ਪਰਿਵਾਰ ਨੂੰ ਦਿਖਾਇਆ ਗਿਆ, ਬੱਚਿਆਂ ਨੂੰ ਦਿਖਾਇਆ ਗਿਆ, ਜਿੱਥੋਂ ਕਿ ਗੰਗਾ ਨਦੀ ਨਿਕਲਦੀ ਹੈ। ਉਸ ਤੋਂ ਅੱਗੇ ਸਟੇ ਲੈ ਕੇ 10 ਮਿੰਟ ਦੀ ਅਸੀਂ ਸ਼੍ਰੀਨਗਰ ਪਹੁੰਚੇ, ਰਵਾਨਾ ਹੋਏ। ਸ਼੍ਰੀਨਗਰ ਕੀਰਤਨ ਸੁਣਿਆ, ਲੰਗਰ ਛਕਿਆ, ਆਨੰਦ ਮਾਣਿਆ, ਗੁਰੂ ਮਹਾਰਾਜ ਜੀ ਦੇ ਦਰਸ਼ਨ ਕੀਤੇ ਅਤੇ ਫਿਰ ਅੱਗੇ ਗੋਬਿੰਦ ਘਾਟ ਲਈ ਰਵਾਨਾ ਹੋ ਗਏ। ਰਸਤੇ ਵਿੱਚ ਖੂਬ ਆਨੰਦ ਮਾਣਿਆ। ਪਹਾੜੀਆਂ, ਉੱਚੀਆਂ ਉੱਚੀਆਂ ਪਹਾੜੀਆਂ, ਇੰਝ ਲੱਗਦਾ ਜਿਵੇਂ ਸਵਰਗ 'ਚ ਪਹੁੰਚ ਗਿਆ ਹੋਵੇ ਬੰਦਾ। ਉਸ ਤੋਂ ਬਾਅਦ ਜੋਸ਼ੀਮਠ ਕ੍ਰੋਸ ਕਰਕੇ ਜਿੱਥੇ ਦੋ ਨਦੀਆਂ ਦਾ ਸੰਗਮ ਹੁੰਦਾ ਹੈ, ਉਹ ਵੀ ਬੱਚਿਆਂ ਨੂੰ ਦਿਖਾਈਆਂ ਗਈਆਂ। ਇਹਨਾਂ ਨਦੀਆਂ ਤੋਂ ਉਸ ਤੋਂ ਕ੍ਰੋਸ ਕਰਕੇ ਫਿਰ ਅਸੀਂ ਰਾਤ ਨੂੰ ਗੋਬਿੰਦ ਘਾਟ ਵਿਖੇ ਪਹੁੰਚ ਗਏ ਅਤੇ ਗੋਬਿੰਦ ਘਾਟ ਰਾਤ ਰਹਿਣ ਲਈ ਕਮਰਾ ਲੈ ਕੇ ਸਟੇ ਕੀਤੀ। ਗੋਬਿੰਦ ਘਾਟ ਵੀ ਇੰਨਾ ਆਨੰਦ, ਇੰਨਾ ਸਕੂਨ ਮਿਲਦਾ ਹੈ ਬਾਣੀ ਸੁਣ ਕੇ ਗੁਰੂ ਘਰ 'ਚ, ਅਤੇ ਕਮਰੇ ਵੀ ਸਾਫ਼ ਸੁਥਰੇ ਹਨ। ਬਹੁਤ ਹੀ ਆਨੰਦਮਈ ਜਗ੍ਹਾ ਹੈ। ਸੁਬਹ ਜਲਦੀ 5 ਵਜੇ ਉੱਠ ਕੇ ਅਸੀਂ ਅਰਦਾਸ ਕਰਕੇ, ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਕੇ ਅਸੀਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਲਈ ਆਪਣੀ ਪੈਦਲ ਯਾਤਰਾ ਸ਼ੁਰੂ ਕਰ ਦਿੱਤੀ। ਸਿਮਰਨ ਕਰਦੇ ਕਰਦੇ ਦਿਨ ਕਦੋਂ ਚੜ੍ਹ ਗਿਆ ਪਤਾ ਹੀ ਨਹੀਂ ਚੱਲਿਆ। 6:30 ਵਜੇ ਦੇ ਤਕਰੀਬਨ ਦਿਨ ਚੜ੍ਹ ਗਿਆ ਸੀਗਾ। ਹੌਲੀ ਹੌਲੀ ਅਸੀਂ ਛੋਟੇ ਛੋਟੇ ਕਦਮਾਂ ਨਾਲ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਹੋਏ, ਸੰਗਤਾਂ ਨੂੰ ਮਿਲਦੇ ਹੋਏ ਆਪਣੀ ਯਾਤਰਾ ਕੰਟੀਨਿਊ ਕਰਦੇ ਗਏ। ਰਸਤੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ। ਤੁਸੀਂ ਬਸ ਆਪਣੇ ਛੋਟੇ ਛੋਟੇ ਕਦਮਾਂ ਨਾਲ ਰੁਕ ਰੁਕ ਕੇ ਯਾਤਰਾ ਕਰੀ ਚੱਲੋ, ਤੁਹਾਨੂੰ ਥਕਾਵਟ ਨਹੀਂ ਹੋਵੇਗੀ, ਸਾਹ ਨਹੀਂ ਫੁੱਲਦਾ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਰਸਤੇ ਵਿੱਚ ਬੈਠਣ ਲਈ, ਆਰਾਮ ਕਰਨ ਲਈ ਟੇਬਲ ਵੀ ਲੱਗੇ ਹੋਏ ਨੇ, ਜਿੱਥੇ ਤੁਸੀਂ ਆਰਾਮ ਵੀ ਕਰ ਸਕਦੇ ਹੋ। ਪਰ ਜ਼ਿਆਦਾ ਚਿਰ ਬੈਠ ਕੇ ਸਰੀਰ ਠੰਡਾ ਹੋ ਜਾਂਦਾ, ਜਿਸ ਨਾਲ ਦੁਬਾਰਾ ਤੁਰਨਾ ਫਿਰ ਔਖਾ ਹੋ ਜਾਂਦਾ। ਅਤੇ ਇਸੇ ਤਰ੍ਹਾਂ ਹੀ ਯਾਤਰਾ ਕਰਕੇ ਅਸੀਂ ਰਾਤ ਨੂੰ ਗੋਬਿੰਦ ਧਾਮ ਵਿਖੇ ਪਹੁੰਚ ਗਏ। ਅਗਲੇ ਦਿਨ ਦਰਸ਼ਨ ਕੀਤੇ, ਉੱਥੇ ਆਨੰਦ ਮਾਣਿਆ, ਗੁਰਬਾਣੀ ਸੁਣੀ, ਠੀਕ ਹੈ। ਕੁਝ ਦੋਸਤ ਸਾਡੇ ਧੂਰੀ ਤੋਂ ਪਹੁੰਚੇ ਹੋਏ ਸੀ, ਉਹ ਮਿਲੇ ਅਤੇ ਸੁਬਹ ਫਿਰ 4:30 ਵਜੇ ਅਸੀਂ ਆਪਣੀ ਜਿਹੜੀ ਯਾਤਰਾ ਸੀਗੀ ਗੋਬਿੰਦ ਧਾਮ ਤੋਂ ਸ਼੍ਰੀ ਹੇਮਕੁੰਟ ਸਾਹਿਬ ਦਰਸ਼ਨਾਂ ਲਈ ਸ਼ੁਰੂ ਕਰ ਦਿੱਤੀ ਅਤੇ ਹੌਲੀ ਹੌਲੀ ਸਟੈਪ ਬਾਏ ਸਟੈਪ ਯਾਤਰਾ ਕਰਦੇ ਕਰਦੇ 6 ਕਿਲੋਮੀਟਰ ਦੀ ਜੋ ਚੜ੍ਹਾਈ ਹੈ, ਉਹ ਅਸੀਂ ਕੰਟੀਨਿਊ ਕਰਦੇ ਗਏ ਅਤੇ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਗਏ। ਇੱਥੋਂ ਤਕਰੀਬਨ ਹੌਲੀ ਹੌਲੀ ਯਾਤਰਾ ਕਰਦੇ ਕਰਦੇ ਸਾਨੂੰ ਸੰਗਤਾਂ, ਜਿਵੇਂ ਕਿ ਚਮਕੌਰ ਸਾਹਿਬ ਤੋਂ ਜੱਥਾ ਲੈ ਕੇ ਆਏ ਹੋਏ ਸੀ ਬੱਚਿਆਂ ਦਾ ਸਕੂਲ ਦਾ, ਉਹ ਜੱਥਾ ਮਿਲਿਆ। ਉਹਨਾਂ ਦੀ ਅਸੀਂ ਵੀ ਹੈਲਪ ਕਰੀ ਕੁਝ ਕੁ ਚੀਜ਼ਾਂ 'ਚ ਅਤੇ ਉਹ ਵੀ ਸਾਡੇ ਨਾਲ ਰਹੇ ਅਤੇ ਅਖੀਰਕਾਰ ਅਸੀਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਵਿਖੇ ਸੁਬਾਹ 9:30, 9:30 ਵਜੇ ਪਹੁੰਚ ਗਏ, ਜਿੱਥੇ ਕਿ ਪਹੁੰਚ ਕੇ ਇੰਝ ਲੱਗਦਾ ਸੀਗਾ ਕਿ ਬਸ ਸਵਰਗ 'ਚ ਪਹੁੰਚ ਗਏ ਹਾਂ। ਠੀਕ ਹੈ। ਉਸ ਤੋਂ ਬਾਅਦ ਅਸੀਂ ਉੱਥੇ 10 ਕੁ ਮਿੰਟ ਆਰਾਮ ਕਰਕੇ ਫਿਰ ਆਪਣਾ ਇਸ਼ਨਾਨ ਕਰਨ ਲਈ ਸਰੋਵਰ ਵੱਲ ਚਲੇ ਗਏ ਅਤੇ ਇਸ਼ਨਾਨ ਕੀਤਾ। ਬੱਚਿਆਂ ਨੇ ਵੀ ਇਸ਼ਨਾਨ ਕੀਤਾ। ਇੱਥੇ ਇੱਕ ਗੱਲ ਦੱਸ ਦਈਏ ਕਿ ਲੇਡੀਜ਼ ਲਈ ਅਲੱਗ ਪੌਣਾ ਬਣਿਆ ਹੋਇਆ, ਜਿੱਥੇ ਉਹ ਵੀ ਇਸ਼ਨਾਨ ਕਰ ਸਕਦੀਆਂ ਹਨ, ਜੈਂਟਸ ਲਈ ਅਲੱਗ ਹੈ। ਪਾਣੀ ਇੰਨਾ ਸਾਫ ਸੁਥਰਾ, ਇੰਨਾ ਠੰਡਾ, ਪਰ ਫਿਰ ਵੀ ਤੁਹਾਨੂੰ ਇਸ਼ਨਾਨ ਕਰਨ ਤੋਂ ਬਾਅਦ ਠੰਡ ਨਹੀਂ ਲੱਗਦੀ। ਥੋੜ੍ਹੀ ਬਹੁਤ ਜ਼ਰੂਰ ਲੱਗੂਗੀ, ਪਰ ਇੰਨੀ ਨਹੀਂ ਲੱਗਦੀ ਜਿੰਨੀ ਤੁਸੀਂ ਸੋਚ ਰਹੇ ਹੋ। ਬਹੁਤ ਵਧੀਆ ਆਨੰਦ ਆਇਆ, ਸਰੀਰ ਸਾਰਾ ਤਰੋ ਤਾਜ਼ਾ ਹੋ ਗਿਆ, ਫਰੈਸ਼ ਹੋ ਗਿਆ। ਇਸ਼ਨਾਨ ਕਰਨ ਤੋਂ ਬਾਅਦ ਅਸੀਂ ਆਪਣਾ ਵਧੀਆ ਮਹਾਰਾਜ ਦੀ ਸੁਖਮਨੀ ਸਾਹਿਬ ਦਾ ਪਾਠ ਸੁਣਿਆ, ਕੀਰਤਨ ਸੁਣਿਆ, ਅਰਦਾਸ 'ਚ ਸ਼ਾਮਲ ਹੋਏ ਅਤੇ ਸਾਰੀਆਂ ਸੰਗਤਾਂ ਲਈ ਹੱਥ ਜੋੜ ਕੇ ਬੇਨਤੀ ਅਰਦਾਸ ਕੀਤੀ ਅਤੇ ਖਿਚੜੀ ਦਾ ਲੰਗਰ ਜੋ ਕਿ ਪਰਮਾਨੈਂਟ ਚੱਲਦਾ ਰਹਿੰਦਾ ਹੈ, ਨਾਲ ਚਾਹ ਦਾ, ਉਹ ਵੀ ਤੁਸੀਂ ਉੱਥੇ ਛਕ ਸਕਦੇ ਹੋ। ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਵੇਗੀ। ਡਿਸਪੈਂਸਰੀ ਵੀ ਹੈ, ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉੱਥੋਂ ਦਵਾਈ ਵੀ ਲੈ ਸਕਦਾ ਹੈ। ਅਸੀਂ ਚਲੋ ਮਹਾਰਾਜ ਦਾ ਸ਼ੁਕਰਾਨਾ ਕਰਕੇ ਉਸ ਤੋਂ ਬਾਅਦ ਆਪਣਾ ਵਾਪਸ ਨੀਚੇ ਗੋਬਿੰਦ ਧਾਮ ਲਈ ਰਵਾਨਾ ਹੋ ਗਏ। ਹੌਲੀ ਹੌਲੀ ਇੱਥੇ ਪੌੜੀਆਂ 'ਤੇ ਇੱਕ ਦੂਸਰਾ ਦੋ ਰਸਤੇ ਹੋ ਜਾਂਦੇ ਨੇ, ਜੋ ਕਿ ਕਿਲੋ ਕੁ ਮੀਟਰ ਦਾ ਰਸਤਾ ਹੈ। ਤੁਸੀਂ ਅਗਰ ਪੌੜੀਆਂ ਚੜ੍ਹ ਕੇ ਜਾ ਸਕਦੇ ਹੋ ਜਾਂ ਉਤਰ ਕੇ ਆ ਸਕਦੇ ਹੋ, ਤੁਹਾਡੇ ਲਈ ਉਹ ਵੀ ਠੀਕ ਹੈ, ਜਾਂ ਪਲੇਨ ਰਸਤੇ 'ਤੇ ਜਾਣਾ ਚਾਹੁੰਦੇ ਹੋ, ਪਲੇਨ ਰਸਤੇ 'ਤੇ ਵੀ ਜਾ ਸਕਦੇ ਹੋ। ਅਸੀਂ ਚਲੋ ਵਾਪਸੀ ਵੇਲੇ ਪੌੜੀਆਂ ਰਾਹੀਂ ਆਏ, ਜਾਂਦੇ ਹੋਏ ਤਾਂ ਅਸੀਂ ਪਲੇਨ ਰਸਤੇ ਚੜ੍ਹੇ ਸੀ। ਪੌੜੀਆਂ ਦਾ ਰਸਤਾ ਥੋੜ੍ਹਾ ਸ਼ੋਰਟਕੱਟ ਪੈ ਜਾਂਦਾ ਹੈ, ਉਤਰਨੀਆਂ ਵੀ ਸੌਖੀਆਂ ਹਨ ਪਰ ਚੜ੍ਹਨੀਆਂ ਬਹੁਤ ਔਖੀਆਂ ਹਨ। ਇਸ ਕਰਕੇ ਪਲੇਨ ਰਸਤਾ ਚੜ੍ਹਨ ਵੇਲੇ ਪਲੇਨ ਰਸਤਾ ਹੀ ਅਪਣਾਇਆ ਜਾਵੇ ਅਤੇ ਉਤਰਨ ਵੇਲੇ ਜਿਹੜਾ ਜੇ ਕੋਈ ਉਤਰ ਸਕਦਾ ਤਾਂ ਪੌੜੀਆਂ ਰਾਹੀਂ ਉਤਰਿਆ ਜਾਵੇ। ਆਖਿਰਕਾਰ ਅਸੀਂ ਸ਼ਾਮ ਨੂੰ ਗੋਬਿੰਦ ਧਾਮ ਵਿਖੇ ਆਪਣੀ ਪੈਦਲ ਯਾਤਰਾ ਜੋ ਵਾਪਸੀ ਦੀ ਕੰਪਲੀਟ ਕਰਕੇ ਪਹੁੰਚ ਗਏ ਅਤੇ ਗੋਬਿੰਦ ਧਾਮ ਵਿਖੇ ਹੀ ਦੁਬਾਰਾ ਕਮਰਾ ਲੈ ਕੇ ਰਾਤ ਕੱਟ ਕੇ, ਆਰਾਮ ਕਰਕੇ, ਮਹਾਰਾਜ ਦਾ ਸ਼ੁਕਰਾਨਾ ਕਰਕੇ ਸੁਬਾਹ ਜਲਦੀ 4:30, 5 ਵਜੇ ਦੁਬਾਰਾ ਫੇਰ ਗੋਬਿੰਦ ਧਾਮ ਤੋਂ ਘਾਟ ਲਈ ਰਵਾਨਾ ਹੋ ਗਏ। ਅਤੇ ਨੀਚੇ 4 ਕਿਲੋਮੀਟਰ ਦਾ ਜੋ ਰਸਤਾ ਹੈ, ਜੋ ਉੱਥੇ ਉਹਨਾਂ ਦੀਆਂ ਟੈਕਸੀਆਂ ਗੱਡੀਆਂ ਚੱਲਦੀਆਂ ਹਨ, ਉਹ ਉਹਦੇ ਰਾਹੀਂ ਸਫ਼ਰ ਤਕਰੀਬਨ ਯਾਤਰਾ ਜੋ ਪੈਦਲ ਯਾਤਰਾ ਘੱਟ ਜਾਂਦੀ ਹੈ, ਜਾਣ ਲੱਗੇ ਵੀ ਆਉਣ ਲੱਗੇ ਵੀ। ਇਹ ਫੈਸਿਲਿਟੀ ਤੁਹਾਨੂੰ ਮਿਲ ਜਾਂਦੀ ਹੈ। 50 ਕੁ ਰੁਪਏ ਉਹਨਾਂ ਦਾ ਕਿਰਾਇਆ ਪਰ ਮੈਂਬਰ। ਆਖਿਰਕਾਰ ਅਸੀਂ ਜੋ ਪੈਦਲ ਯਾਤਰਾ ਸੀ ਉਹ ਕੰਪਲੀਟ ਕਰਕੇ ਅਤੇ ਟੈਕਸੀਆਂ ਰਾਹੀਂ ਅਸੀਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ ਵਿਖੇ ਪਹੁੰਚ ਗਏ ਅਤੇ ਉੱਥੇ ਰਾਤ ਸਟੇਅ ਕੀਤੀ, ਆਰਾਮ ਕੀਤਾ, ਬਾਣੀ ਦਾ ਆਨੰਦ ਮਾਣਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸ਼ੁਕਰਾਨਾ, ਕੋਟਾਨ ਕੋਟਾਨ ਧੰਨਵਾਦ ਕੀਤਾ ਅਤੇ ਸੁਬਾਹ ਅਰਲੀ ਫੇਰ 5 ਵਜੇ ਉੱਠ ਕੇ ਆਪਣੇ ਘਰ ਵਾਪਸੀ ਲਈ ਰਿਸ਼ੀਕੇਸ਼ ਲਈ ਗੋਬਿੰਦ ਘਾਟ ਤੋਂ ਰਵਾਨਾ ਹੋ ਗਏ। ਤਕਰੀਬਨ ਸਾਰਾ ਹੀ ਰਸਤਾ ਬਹੁਤ ਸਾਫ਼ ਹੈ, ਕਿਸੇ ਵੀ ਤਰ੍ਹਾਂ ਦੀ ਕਿਤੇ ਕੋਈ ਪ੍ਰੋਬਲਮ ਨਹੀਂ ਆਉਂਦੀ ਤੁਹਾਨੂੰ, ਹੈ ਨਾ। ਅਤੇ ਹਾਂ, ਕਈ ਜਗ੍ਹਾ 'ਤੇ ਜਿਵੇਂ ਰੋਡ ਦਾ ਕੰਮ ਚੱਲ ਰਿਹਾ, ਉੱਥੇ ਥੋੜ੍ਹਾ ਬਹੁਤ ਚਲੋ ਜਾਮ ਲੱਗ ਜਾਂਦਾ, ਨਹੀਂ ਕੋਈ ਦਿੱਕਤ ਨਹੀਂ ਆਉਂਦੀ। ਹਾਂ, ਬਸ ਇੱਕ ਕੁਝ ਕੁ ਜਗ੍ਹਾ ਮਤਲਬ ਕਿ ਰੋਡ ਦਾ ਕੰਮ ਚੱਲਣ ਕਰਕੇ ਪ੍ਰਸ਼ਾਸਨ ਵੱਲੋਂ ਥੋੜ੍ਹੇ ਚਿਰ ਲਈ ਟਰੈਫਿਕ ਰੋਕੀ ਜ਼ਰੂਰ ਜਾਂਦੀ ਹੈ, ਜਿਸ ਕਰਕੇ ਜਾਮ ਲੱਗ ਜਾਂਦਾ। ਪਰ ਪ੍ਰਸ਼ਾਸਨ ਦੇ ਇੰਨੇ ਪੁਖਤਾ ਪ੍ਰਬੰਧ ਹਨ ਕਿ ਉਹ ਜਾਮ ਜਲਦੀ ਖੋਲ੍ਹ ਦਿੱਤਾ ਜਾਂਦਾ ਤਾਂ ਕਿ ਜੋ ਸੰਗਤ ਨੂੰ ਜ਼ਿਆਦਾ ਦਿੱਕਤ ਨਾ ਆਵੇ। ਇਸ ਕਰਕੇ ਡਰਨ ਦੀ ਜਾਂ ਘਬਰਾਉਣ ਦੀ ਲੋੜ ਨਹੀਂ। ਆਖਿਰਕਾਰ ਅਸੀਂ ਸ਼ਾਮ ਨੂੰ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਵਿਖੇ ਪਹੁੰਚ ਗਏ, ਜਿੱਥੇ ਕਿ ਅਸੀਂ ਦੁਬਾਰਾ ਫੇਰ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ, ਅਰਦਾਸ ਕੀਤੀ ਅਤੇ ਉਹਨਾਂ ਦਾ ਧੰਨਵਾਦ ਕੀਤਾ। ਸੁਬਾਹ ਫੇਰ ਜਲਦੀ ਉੱਠ ਕੇ ਮਹਾਰਾਜ ਜੀ ਦਾ ਧੰਨਵਾਦ ਕਰਕੇ, ਦਰਸ਼ਨ ਕਰਕੇ ਅਸੀਂ ਆਪਣੇ ਘਰ ਧੂਰੀ ਲਈ ਵਾਪਸ ਰਵਾਨਾ ਹੋਏ ਅਤੇ ਉਹ 5-6 ਘੰਟਿਆਂ ਦਾ ਤਕਰੀਬਨ ਸਫ਼ਰ ਜੋ ਕਾਰ 'ਚ ਕੱਢ ਕੇ ਅਸੀਂ ਸ਼ਾਮ ਨੂੰ 1:30-2 ਵਜੇ ਆਪਣੇ ਘਰ ਪਹੁੰਚ ਗਏ। ਮਹਾਰਾਜ ਦੀ ਇੰਨੀ ਕਿਰਪਾ ਰਹੀ ਕਿ ਸਾਡਾ ਯਾਤਰਾ ਸਾਡੀ ਬਹੁਤ ਜ਼ਿਆਦਾ ਸਫਲ ਰਹੀ। ਧੰਨਵਾਦ।